ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਤੀਹ ਮਿੰਟ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਨਵਦੀਪ ਧਾਲੀਵਾਲ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅਹਿਮ ਸਰਗਰਮੀਆਂ ਤੇ। ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਦਾ ਖਾਸ ਉਪਰਾਲਾ, ਪੰਜਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਲਾਇਆ ਗਿਆ ਖੂਨਦਾਨ ਕੈਂਪ। ਗੁਰਦੁਆਰਾ ਨਾਨਕ ਪ੍ਰਕਾਸ਼ ਫ੍ਰਿਜ਼ਨੋ ਵਿਖੇ ਰੱਖਿਆ ਗਿਆ ਪ੍ਰੋਗਰਾਮ, ਸ਼ੈਰਫ ਇਕਰਾਜ ਸਿੰਘ ਅਤੇ ਗਗਨਦੀਪ ਸਿੰਘ ਨੂੰ ਕੀਤਾ ਗਿਆ ਸਨਮਾਨਿਤ। ਦੋਵੇਂ ਗੁਰਸਿੱਖ ਨੌਜਵਾਨਾਂ ਨੇ ਚਮਕਾਇਆ ਪੰਜਾਬੀਆਂ ਦਾ ਨਾਮ। ਫ੍ਰਿਜ਼ਨੋ ਦੇ ਗੋਲਡਨ ਪੈਲੇਸ ਵਿਖੇ ਲੱਗੀਆਂ ਰੌਣਕਾਂ, ਕਰਵਾਇਆ ਗਿਆ ਤੀਆਂ ਅਤੇ ਪੰਜਾਬੀ ਟੈਲੈਂਟ ਸ਼ੋਅ। ਹੁਣ ਸਰਗਰਮੀਆਂ ਦਾ ਵਿਸਤਾਰ। ਨਿਊ ਜਰਸੀ ਦੇ ਇਜ਼ਲਿਨ ਵਿਖੇ ਅਨੁਦੀਪ ਕੌਰ ਵੱਲੋਂ ਚਲਾਏ ਜਾ ਰਹੇ ਨਿਰਵਾਣਾ ਅਡਲਟ ਡੇ ਕੇਅਰ ਸੈਂਟਰ ਵਿਦੇਸ਼ ਦੇ ਵਿੱਚ ਰਹਿੰਦੇ ਮਾਪਿਆਂ ਤੇ ਬੱਚਿਆਂ ਦੇ ਲਈ ਵਰਦਾਨ ਸਾਬਿਤ ਹੋ ਰਿਹਾ ਹੈ। ਇਸ ਦੇ ਵਿੱਚ ਬਜ਼ੁਰਗਾਂ ਦਾ ਜਿੱਥੇ ਖਾਸ ਧਿਆਨ ਰੱਖਿਆ ਜਾਂਦਾ ਹੈ, ਉੱਥੇ ਹੀ ਬਜ਼ੁਰਗਾਂ ਦੀ ਭਾਸ਼ਾ ਦੇ ਮੁਤਾਬਿਕ ਨਰਸਾਂ ਬਜ਼ੁਰਗਾਂ ਨੂੰ ਘਰੋਂ ਲਿਆਉਣ ਤੇ ਛੱਡਣ ਸਮੇਤ ਹੋਰ ਵੀ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ। ਇਸ ਪੂਰੀ ਖਬਰ ਤੇ ਪੇਸ਼ ਹੈ ਸਾਡੀ ਖਾਸ report. Nirvana adult day care centre ਇੱਕ ਅਜਿਹਾ ਡੇ ਕੇਅਰ ਸੈਂਟਰ ਜੋ ਵਿਦੇਸ਼ਾਂ 'ਚ ਰਹਿੰਦੇ ਬਜ਼ੁਰਗਾਂ ਲਈ ਸੋਹਣੇ ਢੰਗ ਨਾਲ ਜ਼ਿੰਦਗੀ ਜਿਉਣ ਦੀ ਇੱਕ ਆਸ ਹੈ। ਅਨੁਦੀਪ ਕੌਰ ਵੱਲੋਂ ਨਿਊ ਜਰਸੀ ਦੇ ਇਜ਼ਲਿਨ ਏਰੀਆ ਵਿਖੇ ਨਿਰਵਾਣਾ ਅਡਲਟ ਡੇ ਕੇਅਰ ਸੈਂਟਰ ਚਲਾਇਆ ਜਾ ਰਿਹਾ ਹੈ, ਜੋ ਕਿਸੇ ਵਜ੍ਹਾ ਕਾਰਨ ਘਰਾਂ ਦੇ ਵਿੱਚ ਇਕੱਲੇ ਰਹਿ ਰਹੇ ਬਜ਼ੁਰਗਾਂ ਲਈ ਵਰਦਾਨ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਘਰ ਦੇ ਸਾਰੇ ਮੈਂਬਰ ਆਪੋ ਆਪਣੇ ਕੰਮਾਂ ਕਾਰਾਂ ਵਿੱਚ ਬਿਜ਼ੀ ਹੁੰਦੇ ਨੇ। ਪਿੱਛੇ ਰਹਿ ਜਾਂਦੇ ਨੇ ਬਜ਼ੁਰਗ ਮਾਪੇ, ਜੋ ਆਪਣੇ ਆਪ ਨੂੰ ਘਰਾਂ ਦੇ ਵਿੱਚ ਕੈਦ ਜਿਹਾ ਮਹਿਸੂਸ ਕਰਨ ਲੱਗ ਪੈਂਦੇ ਨੇ। ਉਹਨਾਂ ਬਜ਼ੁਰਗਾਂ ਦੇ ਲਈ ਅਜਿਹੇ ਡੇ ਕੇਅਰ ਸੈਂਟਰ ਬੇਹੱਦ ਸਹਾਈ ਸਿੱਧ ਹੁੰਦੇ ਨੇ। ਇਹਨਾਂ ਡੇ ਕੇਅਰ ਸੈਂਟਰ ਦੇ ਵਿੱਚ ਜਿੱਥੇ ਬਜ਼ੁਰਗਾਂ ਦਾ ਇਕੱਲਾਪਨ ਅਤੇ ਤਣਾਅ ਦੂਰ ਹੁੰਦਾ ਹੈ, ਉੱਥੇ ਹੀ ਬਜ਼ੁਰਗਾਂ ਨੂੰ ਆਪਣੀ ਬੋਲੀ ਬੋਲਣ ਵਾਲੇ ਸਾਥੀ ਵੀ ਮਿਲ ਜਾਂਦੇ ਨੇ, ਜਿਸ ਕਾਰਨ ਉਹਨਾਂ ਦਾ ਸਮਾਂ ਵੀ ਬਹੁਤ ਵਧੀਆ ਬਤੀਤ ਹੁੰਦਾ ਹੈ।
So it's a medical day care. Apart from that, ਇੱਕ ਬੜਾ ਵੱਡਾ ਫੈਕਟਰ ਜੋ ਅਸੀਂ ਪ੍ਰੋਵਾਈਡ ਕਰਦੇ ਹਾਂ, ਉਹ ਹੈ ਐਕਟੀਵਿਟੀਜ਼ ਇੱਥੇ, ਜਿਸ ਵਿੱਚ ਅ, ਕਾਫੀ ਸਾਰੀ ਕਲਚਰਲ ਐਕਟੀਵਿਟੀਜ਼ ਤੋਂ ਲੈ ਕੇ bingo, mental activities, physical activities, yoga exercise, morning yoga, chair exercise ਕਰਾਉਂਦੇ ਆ ਸੀਨੀਅਰਸ ਨੂੰ। ਸੋ ਇਹ ਚੀਜ਼ਾਂ, like, it's a preventive care program. So ਕੋਸ਼ਿਸ਼ ਇਹ ਹੁੰਦੀ ਕਿ ਜੋ ਸੀਨੀਅਰਸ ਆਏ ਨੇ ਇੱਥੇ, ਅਗਰ ਉਹ ਉਹਨਾਂ ਦੀ ਏਜ ਸੱਤਰ ਹੈ, they should be young as like sixty years, ਔਰ ਹਮੇਸ਼ਾ ਇਹ ਲੋਕ ਪ੍ਰੀਵੈਂਟ ਕਰ ਸਕੇ ਕਿ ਕੋਈ ਚੀਜ਼ ਉਹਨਾਂ ਨੂੰ ਵੱਡੀ ਮਿਸਹੈਪ ਹੋਣ ਤੋਂ ਪਹਿਲਾਂ ਅਸੀਂ ਆਪਣੀ ਗਾਈਡੈਂਸ ਦੇ ਅੰਦਰ ਇਹਨਾਂ ਨੂੰ ਪ੍ਰੀਵੈਂਟਿਵ ਇੱਥੇ ਮੈਜਰਸ ਪ੍ਰੋਵਾਈਡ ਕਰ ਸਕੀਏ। So do come, please visit us at Nirvana Adult Daycare at eight thirty-five U S one South, Iselin, New Jersey. Thank you.
Nirvana adult day care centre ਵਿੱਚ ਬਜ਼ੁਰਗਾਂ ਦੀ ਦੇਖਭਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਬਜ਼ੁਰਗਾਂ ਦੇ ਲਈ ਅਲੱਗ-ਅਲੱਗ ਧਰਮਾਂ ਦੇ ਮੁਤਾਬਿਕ ਪਾਠ ਪੂਜਾ ਕਰਨ ਲਈ ਜਗ੍ਹਾ ਬਣੀ ਹੋਈ ਹੈ। ਬਜ਼ੁਰਗਾਂ ਨੂੰ ਉਹਨਾਂ ਦੀ ਖਾਣ ਪੀਣ ਲਈ ਸਮੇਂ ਮੁਤਾਬਿਕ ਵਧੀਆ ਕੁਆਲਿਟੀ ਦਾ ਖਾਣਾ ਦਿੱਤਾ ਜਾਂਦਾ ਹੈ। ਡੇ ਕੇਅਰ ਸੈਂਟਰ ਦੇ ਵਿੱਚ ਬਜ਼ੁਰਗਾਂ ਤੋਂ ਵੱਖੋ ਵੱਖਰੀਆਂ ਖੇਡਾਂ ਖਿਡਾਈਆਂ ਜਾਂਦੀਆਂ ਨੇ ਤੇ ਸਮੇਂ-ਸਮੇਂ ਤੇ ਬਜ਼ੁਰਗਾਂ ਦੇ ਟੂਰ ਵੀ ਲਿਜਾਏ ਜਾਂਦੇ ਨੇ।
ਫੈਸਿਲਿਟੀਜ਼ ਇੱਥੇ ਆਪਣੀ ਜੋ ਵੀ ਬਜ਼ੁਰਗਾਂ ਦੀ ਇੱਕ ਤਾਂ ਹੈਲਥ ਵਾਸਤੇ ਸਾਨੂੰ ਸਾਰਾ ਕੁਝ ਧਿਆਨ ਰੱਖਣਾ ਪੈਂਦਾ। ਉਹਨਾਂ ਦੀ ਹੈਲਥ ਅਸੀਂ ਪ੍ਰੋਵਾਈਡ ਸਭ ਤੋਂ ਠੀਕ ਰਹੇ ਹੈਲਥ ਉਹਨਾਂ ਦੀ।
ਬਾਕੀ ਐਕਟੀਵਿਟੀ ਸਾਡੀਆਂ ਕੋਸ਼ਿਸ਼ ਹੁੰਦੀ ਹੈ ਸਭ ਤੋਂ ਵੀ ਉਹਨਾਂ ਦੀ ਉਹਨਾਂ ਨੂੰ ਬਿਜ਼ੀ ਰੱਖਣ ਵਾਸਤੇ, ਉਹਨਾਂ ਨੂੰ ਹੈਲਦੀ ਰੱਖਣ ਵਾਸਤੇ ਅਸੀਂ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਕਰਾਉਂਦੇ ਹਾਂ ਉਹਨਾਂ ਨੂੰ।
ਨਿਰਵਾਣਾ ਡੇ ਕੇਅਰ ਸੈਂਟਰ ਵਿੱਚ ਆ ਕੇ ਬਜ਼ੁਰਗ ਜਿੱਥੇ ਵੱਖੋ ਵੱਖਰੀਆਂ ਖੇਡਾਂ ਜਾਂ ਕਾਰਜਾਂ ਦੇ ਵਿੱਚ ਬਿਜ਼ੀ ਰਹਿੰਦੇ ਨੇ, ਉੱਥੇ ਹੀ ਉਹਨਾਂ ਵੱਲੋਂ ਪੰਜਾਬ, ਆਪਣੇ ਪਿੰਡ, ਪਰਿਵਾਰ, ਦੋਸਤ ਮਿੱਤਰਾਂ ਦੀਆਂ ਗੱਲਾਂ ਇੱਕ ਦੂਜੇ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਡੇ ਕੇਅਰ ਸੈਂਟਰ ਦੇ ਵਿੱਚ ਬਜ਼ੁਰਗਾਂ ਦੇ ਨਾਸ਼ਤੇ ਤੇ ਦੁਪਹਿਰ ਦੇ ਖਾਣੇ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ। ਇਸ ਲਈ ਨਿਊ ਜਰਸੀ ਦੇ ਨੇੜੇ ਦੇ ਏਰੀਏ ਦੇ ਸਾਰੇ ਬਜ਼ੁਰਗ ਇਸ ਡੇ ਕੇਅਰ ਸੈਂਟਰ ਦਾ ਹਿੱਸਾ ਬਣ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਨਿਰਵਾਣਾ ਅਡਲਟ ਡੇ ਕੇਅਰ ਸੈਂਟਰ ਵਿਖੇ ਇੱਕ ਸੋਸ਼ਲ ਵਰਕਰ ਹੁੰਦਾ ਹੈ। ਜੇਕਰ ਕਿਸੇ ਬਜ਼ੁਰਗ ਨੂੰ ਕਿਸੇ ਵੀ ਕੰਮ ਪ੍ਰਤੀ ਕੋਈ ਸਮੱਸਿਆ ਆ ਰਹੀ ਹੈ ਤਾਂ ਉਹ ਉਹਨਾਂ ਦੇ ਨਾਲ ਸਾਂਝੀ ਕਰ ਸਕਦਾ ਹੈ।
पिछले दो साल से मैं यहाँ पे सोशल वर्कर हूँ और बहुत सौभाग्य की बात है कि मुझे यहाँ पे काम करने का मौका मिला, specially thanks to Anu madam.
ਤੁਹਾਨੂੰ ਦੱਸ ਦਈਏ ਕਿ ਸਾਰੇ ਬਜ਼ੁਰਗਾਂ ਦੀਆਂ ਵੱਖੋ ਵੱਖਰੀਆਂ ਫਾਈਲਾਂ ਵਿੱਚ ਉਹਨਾਂ ਦਾ ਰਿਕਾਰਡ ਰੱਖਿਆ ਜਾਂਦਾ ਹੈ, ਜਿਸ ਵਿੱਚ ਉਹਨਾਂ ਦੀਆਂ ਰੋਜ਼ਮਰ੍ਹਾ ਦੀਆਂ ਦਵਾਈਆਂ, ਡਾਕਟਰ ਦੇ ਨਾਲ ਅਪਾਇੰਟਮੈਂਟ ਸੰਬੰਧੀ ਜਾਣਕਾਰੀ ਹੁੰਦੀ ਹੈ। ਬਜ਼ੁਰਗਾਂ ਦੀ ਦੇਖਭਾਲ ਦੇ ਲਈ ਰੱਖੀਆਂ ਗਈਆਂ ਨਰਸਾਂ ਵੱਲੋਂ ਉਹਨਾਂ ਨੂੰ ਖਾਣੇ ਦੇ ਨਾਲ-ਨਾਲ ਸਮੇਂ ਸਿਰ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਨੇ।
ਮੈਂ ਨਿਰਵਾਣਾ ਅਡਲਟ ਡੇ ਕੇਅਰ 'ਚ ਪਿਛਲੇ ਦਸ ਸਾਲਾਂ ਤੋਂ ਕੰਮ ਕਰ ਰਹੀ ਹਾਂ, ਐਜ਼ ਏ ਡੀ ਓ ਐਨ ਕੰਮ ਕਰ ਰਹੀ ਹਾਂ ਔਰ ਮੇਰਾ ਕੰਮ, ਮੇਨ ਕੰਮ ਹੈ ਬਜ਼ੁਰਗ ਜਿਹੜੇ ਸਾਡੇ ਕੋਲ ਆਉਂਦੇ ਨੇ, ਉਹਨਾਂ ਦੀ ਸੇਵਾ ਕਰਨਾ, ਉਹਨਾਂ ਦੇ ਰਿਕਾਰਡ ਮੇਨਟੇਨ ਕਰਨਾ, ਉਹਨਾਂ ਦੇ ਅਪਾਇੰਟਮੈਂਟਸ ਬਣਾਉਣਾ।
ਨਿਰਵਾਣਾ ਡੇ ਕੇਅਰ ਸੈਂਟਰ ਵੱਲੋਂ ਬਜ਼ੁਰਗਾਂ ਦੀ ਹਰ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਉਹਨਾਂ ਨੂੰ ਘਰੋਂ ਲੈ ਕੇ ਜਾਣ ਤੋਂ ਘਰੇ ਛੱਡਣ ਤੱਕ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ। ਇਹਨਾਂ ਵੱਲੋਂ ਵੱਖ-ਵੱਖ ਵੈਨਸ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ। ਖੁਸ਼ੀ-ਖੁਸ਼ੀ ਸਾਰੇ ਬਜ਼ੁਰਗ ਇਸ ਡੇ ਕੇਅਰ ਸੈਂਟਰ ਦੇ ਵਿੱਚ ਆਉਂਦੇ ਨੇ।
ਨਰਵਾਨਾ ਬਹੁਤ ਵਧੀਆ, ਬਹੁਤ ਵਧੀਆ ਟਾਈਮ ਪਾਸ ਹੁੰਦਾ, ਬਹੁਤ ਸੋਹਣਾ ਆ।
मुझे यहाँ आने के बाद इतना अच्छा लग रहा है कि मैं घर में अकेली रहती हूँ, मेरे हस्बैंड नहीं हैं, तो यहाँ आके मेरा जो डिप्रेशन का थोड़ा सा प्रॉब्लम था वो भी सॉल्व हो गया। और यहाँ आके मुझे इतना अच्छा फ्रेंड सर्कल मिला है कि हम रोज़ बातें करते हैं और इतना हंसते हैं, वॉक करते हैं।
ਵਿਦੇਸ਼ੀ ਧਰਤੀ ਤੇ ਅਡਲਟ ਡੇ ਕੇਅਰ ਸੈਂਟਰ ਉਦੋਂ ਬੇਹੱਦ ਲਾਹੇਵੰਦ ਸਿੱਧ ਹੁੰਦੇ ਨੇ ਜਿੱਥੇ ਜੌਬਸ ਦੇ ਲਈ ਘਰ ਦੇ ਸਾਰੇ ਮੈਂਬਰਾਂ ਨੂੰ ਬਾਹਰ ਜਾਣਾ ਪੈਂਦਾ ਹੈ। ਉੱਥੇ ਬਜ਼ੁਰਗ ਘਰਾਂ ਦੇ ਵਿੱਚ ਇਕੱਲੇ ਰਹਿ ਜਾਂਦੇ ਨੇ, ਜਿਨ੍ਹਾਂ ਦੀ ਸੇਵਾ ਸੰਭਾਲ ਦੇ ਲਈ ਕੋਈ ਵੀ ਪਿੱਛੇ ਨਹੀਂ ਬਚਦਾ। ਅਨੁਦੀਪ ਕੌਰ ਅਤੇ ਉਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ, ਜਿਨ੍ਹਾਂ ਵੱਲੋਂ ਇਹ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਵੱਧ ਤੋਂ ਵੱਧ ਬਜ਼ੁਰਗ ਇਸ ਨਿਰਵਾਣਾ ਅਡਲਟ ਡੇ ਕੇਅਰ ਸੈਂਟਰ ਦਾ ਹਿੱਸਾ ਬਣ ਰਹੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਵਾਰ ਨਿਰਵਾਣਾ ਅਡਲਟ ਡੇ ਕੇਅਰ ਸੈਂਟਰ ਵਿਖੇ ਪਹੁੰਚ ਕੇ ਵਿਜ਼ਿਟ ਜ਼ਰੂਰ ਕਰੋ ਜੀ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਅਨੁਦੀਪ ਕੌਰ ਦੇ ਨਾਲ ਸੰਪਰਕ ਕਰ ਸਕਦੇ ਹੋ। ਨਿਊ ਜਰਸੀ ਤੋਂ ਗਿਲਪਤੀਪ ਦੀ ਰਿਪੋਰਟ, global punjab tv.
ਸੰਪਰਦਾਇ ਹੋਤੀ ਮਰਦਾਨ ਤੇ ਸੰਤ ਬਾਬਾ ਜੀਤ ਸਿੰਘ ਜੀ ਮਹਾਰਾਜ ਨਿਰਮਲ ਕੁਟੀਆ ਜੋਲਾਂ ਵਾਲੇ ਸੰਗਤ ਦੇ ਬੁਲਾਵੇ ਤੇ ਅਮਰੀਕਾ ਦੀ ਪਹਿਲੀ ਫੇਰੀ ਦੇ ਦੌਰਾਨ ਨਿਊਯਾਰਕ ਪੁੱਜੇ ਹੋਏ ਨੇ। ਉਹਨਾਂ ਵੱਲੋਂ ਵੱਖ-ਵੱਖ ਥਾਈਂ ਦੇ ਸੰਗਤ ਨੂੰ ਬਾਣੀ ਤੇ ਬਾਣੇ ਦੇ ਨਾਲ ਜੋੜਦਿਆਂ ਜੀਵਨ ਨੂੰ ਸਫਲਾ ਬਣਾਇਆ ਜਾ ਰਿਹਾ ਹੈ।
ਇਹ ਨੇ ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੁਟੀਆ, ਪਿੰਡ ਜੋਲਾਂ, ਜ਼ਿਲ੍ਹਾ ਜਲੰਧਰ ਵਾਲੇ, ਜੋ ਅਮਰੀਕਾ ਦੀ ਸੰਗਤ ਦੇ ਸੱਦੇ ਤੇ ਐਨੇ ਦਿਨੀ ਅਮਰੀਕਾ ਫੇਰੀ ਤੇ ਪੁੱਜੇ ਹੋਏ ਨੇ। ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਸੰਗਤ ਦੇ ਨਾਲ ਸਾਂਝ ਪਾ ਕੇ ਵੱਧ ਤੋਂ ਵੱਧ ਸੰਗਤ ਨੂੰ ਬਾਣੀ ਤੇ ਬਾਣੇ ਨਾਲ ਜੋੜਿਆ ਜਾ ਰਿਹਾ ਹੈ।
ਸਾਧ ਸੰਗਤ ਜੀ, ਅਤਿ ਚੰਗੇ ਭਾਗ ਸਾਡੇ ਕਿ ਸਾਡੇ ਵਿੱਚ ਅੱਜ ਖਾਲਸਾ ਪੰਥ ਦੇ ਇੱਕ ਮਹਾਨ ਰੂਹ, ਜਿਨ੍ਹਾਂ ਦਾ ਮਕਸਦ ਸਿਰਫ ਤੇ ਸਿਰਫ ਗੁਰਬਾਣੀ, ਬਾਣੀ ਅਤੇ ਬਾਣੇ ਨਾਲ ਜੋੜਨਾ ਹੈ।
ਸੰਤ ਬਾਬਾ ਜੀਤ ਸਿੰਘ ਜੀ ਵੱਲੋਂ ਗੱਲਬਾਤ ਕਰਦਿਆਂ ਐਸਜੀਪੀਸੀ, ਸਿੱਖ ਸੰਸਥਾਵਾਂ, ਜਥੇਬੰਦੀਆਂ ਅਤੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਸਿੱਖੀ ਨੂੰ ਪ੍ਰਫੁੱਲਿਤ ਕਰਨ ਅਤੇ ਬੱਚਿਆਂ ਤੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਬਾਣੀ ਤੇ ਬਾਣੇ ਨਾਲ ਜੋੜਨ ਦੇ ਉਪਰਾਲੇ ਕਰਨ ਦੀ ਅਪੀਲ ਕੀਤੀ ਗਈ।
ਜਿਵੇਂ ਪੁਰਾਣੀ ਬਜ਼ੁਰਗਾਂ 'ਚ ਭਾਈਚਾਰਕ ਸਾਂਝ ਸੀਗੀ, ਸਾਡੇ ਵਿੱਚ ਉਹ ਪੁਰਾਣੀ ਭਾਈਚਾਰਕ ਸਾਂਝ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਆਪਣੀ ਪੁਰਾਣੀ ਜਿਹੜੀ ਭਾਈਚਾਰਕ ਸਾਂਝ ਉਹਨੂੰ ਬਣਾਈਏ। ਵੱਧ ਤੋਂ ਵੱਧ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਆ, ਜਿੰਨੇ ਵੀ ਸੰਤ ਮਹਾਂਪੁਰਸ਼ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿੰਨਾ ਕੁ ਪ੍ਰਚਾਰ ਹੁੰਦਾ ਉਹ ਵੀ ਯਤਨ ਕਰਦੇ ਆ ਵੀ ਸੰਗਤ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪੰਜਾਬੀ ਗੁਰਮੁਖੀ ਨਾਲ ਜੋੜਨ ਵਾਸਤੇ ਅਸੀਂ ਵੱਧ ਤੋਂ ਵੱਧ ਯਤਨ ਕਰੀਏ, ਸਾਂਝਾ ਹੀ ਉਪਦੇਸ਼ ਕਰੀਏ, ਦਈਏ, ਸਾਂਝਾ ਸੰਦੇਸ਼ ਦਈਏ ਵੀ ਸਾਰੇ ਹੀ ਜਿਵੇਂ ਬਾਣੀ 'ਚ ਮਹਾਰਾਜ ਸਾਨੂੰ ਕਿਰਪਾ ਕੀਤੀ ਆ, ਬਚਨ ਕੀਤੇ ਆ ਵੀ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ।
ਗੱਲਬਾਤ ਦੇ ਦੌਰਾਨ ਸੰਤ ਬਾਬਾ ਜੀਤ ਸਿੰਘ ਜੀ ਦਾ ਕਹਿਣਾ ਸੀ ਕਿ ਇੱਕ ਸਮਾਂ ਸੀ ਜਦੋਂ ਵਿਦੇਸ਼ਾਂ ਦੇ ਵਿੱਚ ਵਿਰਲੇ ਹੀ ਸਿੱਖੀ ਸਰੂਪ ਦੇ ਵਿੱਚ ਸਜੇ ਹੋਏ ਸਿੰਘ ਮਿਲਦੇ ਸੀ, ਪਰ ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਹੁਣ ਵਿਦੇਸ਼ੀ ਧਰਤੀ ਤੇ ਸਾਰੀ ਸੰਗਤ ਪਰਿਵਾਰਾਂ ਸਮੇਤ ਅੰਮ੍ਰਿਤਧਾਰੀ ਨਜ਼ਰ ਆਉਂਦੀ ਹੈ। ਦੀਵਾਨਾਂ ਦੇ ਦੌਰਾਨ ਸਾਰਿਆਂ ਦੇ ਵਿੱਚ ਵੱਖਰਾ ਹੀ ਉਤਸ਼ਾਹ ਵੇਖਣ ਨੂੰ ਮਿਲਦਾ ਹੈ।
ਜ਼ਿਆਦਾ ਲੋਕ ਬਾਹਰ ਆਏ ਹੋਏ ਆ। ਜਦੋਂ ਆਪਾਂ ਪਹਿਲੇ ਗਏ ਸੀ ਕੈਨੇਡਾ ਵਿੱਚ ਤਾਂ ਉੱਥੇ ਐਬਸਫੋਰਡ ਦੇਖਿਆ ਨਗਰ ਕੀਰਤਨ, ਉਹਦੇ ਵਿੱਚ ਸਰਦਾਰ ਬਹੁਤੇ ਸੀਗੇ, ਕਲੀਨ ਸੀ ਥੋੜ੍ਹੇ ਘੱਟ ਸੀਗੇ। ਅਸੀਂ ਇਟਲੀ ਵਿੱਚ ਨਗਰ ਕੀਰਤਨ ਦੇਖਿਆ, ਉੱਥੇ ਇਹ ਵੀ ਪੱਗਾਂ ਵਾਲੇ ਘੱਟ ਸੀਗੇ, ਕਲੀਨ ਸ਼ੇਵ ਜ਼ਿਆਦਾ ਸੀਗੇ। ਇੱਦਾਂ ਹੀ ਗਰੀਸ ਵਿੱਚ ਵੀ ਦੇਖਿਆ ਸੀ, ਉੱਥੇ ਵੀ ਥੋੜ੍ਹੇ ਜਿਹੇ ਸਰਦਾਰ ਘੱਟ ਲੱਗਦੇ ਦੇਖਣ ਨੂੰ, ਦਾੜ੍ਹੀ ਕੱਟਣ ਵਾਲੇ ਜਾਂ ਮੋਨੇ ਜਿਹੇ ਥੋੜ੍ਹੇ ਜ਼ਿਆਦਾ ਲੱਗਦੇ ਸੀਗੇ। ਉਹ ਤਾਂ ਹੀ ਹੋਏ ਵਾ ਵੀ ਜਿਹੜੇ ਉਹ ਬਾਹਰ ਗਏ ਆ, ਕੰਮ ਕਾਰ ਕਰ ਪਤਾ ਕਿ ਜਿਹਨੂੰ ਕਿਸੇ ਕਹੋ, ਕਹਿੰਦੇ ਜੀ ਕੰਮ ਹੀ ਇੱਦਾਂ ਦਾ।
ਇਸ ਵਿਸ਼ੇਸ਼ ਮੌਕੇ ਤੇ ਬਲਵਿੰਦਰ ਸਿੰਘ ਨਵਾਂ ਸ਼ਹਿਰ ਵੱਲੋਂ ਬਾਬਾ ਜੀ ਦੇ ਨਿਊਯਾਰਕ ਪੁੱਜਣ ਤੇ ਧੰਨਵਾਦ ਕੀਤਾ ਗਿਆ ਤੇ ਉੱਥੇ ਹੀ ਇੱਕ ਸਿੰਘ ਵੱਲੋਂ ਬਾਬਾ ਜੀ ਵੱਲੋਂ ਅਮਰੀਕਾ ਦੇ ਵੱਖ-ਵੱਖ ਥਾਵਾਂ ਦੀ ਫੇਰੀ ਦਾ ਵੀ ਜ਼ਿਕਰ ਕੀਤਾ ਗਿਆ।
ਅੱਜ ਸਾਡੇ ਵਿੱਚ ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੁਟੀਆ ਜੋਹਲਾਂ ਤੋਂ ਨਿਊਯਾਰਕ ਦੀ ਧਰਤੀ 'ਤੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਹੀ ਜੀ ਆਇਆਂ ਕਹਿੰਦੇ ਹਾਂ ਅਤੇ ਇਹਨਾਂ ਦੀ ਕਿਰਪਾ ਸਦਕਾ ਅਸੀਂ ਵੀ ਸਾਰੇ ਜਿੰਨੇ ਵੀ ਇੱਥੇ ਹੈਗੇ ਸੰਗਤ ਆਈ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਦੇ ਬਚਨਾਂ ਸਦਕਾ ਇਹ ਸਾਨੂੰ ਬਾਣੀ ਨਾਲ ਜੋੜਦੇ ਨੇ, ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਨੇ ਅਤੇ ਸਾਨੂੰ ਇਹੀ ਸ਼ਿਕਸ਼ਾ ਦਿੰਦੇ ਨੇ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਵਾਲੇ ਅੱਜ ਕੱਲ੍ਹ ਅਮਰੀਕਾ ਫੇਰੀ ਤੇ ਪੁੱਜੇ ਹੋਏ ਨੇ। ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਸੰਗਤ ਦੇ ਨਾਲ ਸਾਂਝ ਪਾਉਂਦਿਆਂ ਨੌਜਵਾਨ ਪੀੜ੍ਹੀ ਅਤੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਇਆ ਜਾਵੇਗਾ। ਸੰਗਤ ਨੂੰ ਬੇਨਤੀ ਹੈ, ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਵਾਲਿਆਂ ਦੇ ਦੀਵਾਨਾਂ ਦਾ ਹਿੱਸਾ ਜ਼ਰੂਰ ਬਣੋ ਜੀ। ਨਿਊਯਾਰਕ ਤੋਂ ਕਿਰਪਾਦੀਪ ਦੀ ਰਿਪੋਰਟ, global punjab tv.
ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਥਰਟੀ ਮਿੰਟ ਦੇ ਅਗਲੇ ਸੈਗਮੈਂਟ ਵਿੱਚ।
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।
ਛੋਟੀ ਜਿਹੀ ਬ੍ਰੇਕ ਤੋਂ ਬਾਅਦ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਥਰਟੀ ਮਿੰਟ ਦੇ ਵਿੱਚ। ਸਿੱਖਾਂ ਦੇ ਪੰਜਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਸੰਬੰਧੀ ਨਿਊਯਾਰਕ ਦੇ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਦੀ ਕਮੇਟੀ ਵੱਲੋਂ ਸੰਤ ਬਾਬਾ ਸੱਜਣ ਸਿੰਘ ਜੀ ਦੀ ਅਗਵਾਈ ਦੇ ਵਿੱਚ ਗੁਰੂ ਘਰ ਵਿਖੇ ਖੂਨਦਾਨ ਕੈਂਪ ਲਾਇਆ ਗਿਆ। ਇਸ ਮੌਕੇ ਤੇ ਪੰਜਾਬੀ ਕਮਿਊਨਿਟੀ ਵੱਲੋਂ ਲੋੜਵੰਦਾਂ ਦੇ ਲਈ ਵੱਧ ਚੜ੍ਹ ਕੇ ਖੂਨਦਾਨ ਕੀਤਾ ਗਿਆ।
ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਵਸਦੀ ਕੌਮ ਵੱਲੋਂ ਬੇਹੱਦ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਲੜੀ ਤਹਿਤ ਨਿਊਯਾਰਕ ਦੇ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਵਿਖੇ ਬਲੱਡ ਡਰਾਈਵ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋੜਵੰਦ ਲੋਕਾਂ ਲਈ ਖੂਨਦਾਨ ਕੀਤਾ ਗਿਆ। ਇਹ ਪ੍ਰੋਗਰਾਮ ਬਾਬਾ ਸੱਜਣ ਸਿੰਘ ਜੀ ਦੀ ਅਗਵਾਈ ਵਿੱਚ ਕੀਤਾ ਗਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗਲੋਬਲ ਟੀਵੀ ਦਾ ਧੰਨਵਾਦੀ ਹਾਂ, ਜਿਹੜੇ ਕਿ ਹਰ ਗੁਰੂ ਘਰ ਜਾ ਕੇ ਹਰ ਗੁਰੂ ਘਰ ਦੀਆਂ ਸੇਵਾਵਾਂ ਸਿੱਖ ਪੰਥ ਤੱਕ ਪਹੁੰਚਾਉਂਦੇ ਰਹਿੰਦੇ ਨੇ। ਇਸ ਟੀਵੀ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਗੁਰਦੁਆਰਾ ਸੰਤ ਸਾਗਰ ਸਮੂਹ ਸੰਗਤਾਂ ਵੱਲੋਂ ਜੋ ਕਿ ਪੰਜਾਹ ਦਿਨ ਤੋਂ ਲੈ ਕੇ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਸਰਤਾਜ ਉਹਨਾਂ ਦੀ ਗੁਰਪੁਰਬ ਦੇ ਸੰਬੰਧ ਵਿੱਚ ਪ੍ਰੋਗਰਾਮ ਚੱਲ ਰਹੇ ਨੇ। ਅੱਜ ਸਮਾਪਤੀ ਦਾ ਪ੍ਰੋਗਰਾਮ ਹੈ, ਜੋ ਕਿ ਹਰ ਸਾਲ ਦੀ ਤਰ੍ਹਾਂ ਬਲੱਡ ਕੈਂਪ ਖੂਨਦਾਨ ਲੱਗਦਾ ਹੈ। ਉਹ ਬਲੱਡ ਕੈਂਪ ਦਾ ਕੈਂਪ ਚੱਲ ਰਿਹਾ ਹੈ ਅਤੇ ਬੜੀ ਗੁਰੂ ਦੀ ਕਿਰਪਾ ਨਾਲ ਪੰਜਾਹ ਦਿਨ ਤੋਂ ਲੈ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹੀਦੀ ਨੂੰ ਚੇਤੇ ਕੀਤਾ ਜਾਂਦਾ ਹੈ। ਇਸ ਗੁਰੂ ਘਰ ਦੀਆਂ ਸੰਗਤਾਂ ਵੱਲੋਂ, ਬੀਬੀਆਂ ਵੱਲੋਂ ਚਾਲੀ ਦਿਨ ਸੁਖਮਨੀ ਸਾਹਿਬ ਦੇ ਪਾਠ, ਅੱਜ ਸਮੂਹ ਸੇਵਾਦਾਰਾਂ ਵੱਲੋਂ ਅਖੰਡ ਪਾਠ ਦੇ ਭੋਗ ਪਏ ਨੇ ਅਤੇ ਮਹਾਨ ਕੀਰਤਨ ਹੋਇਆ ਤੇ ਸੇਵਾਵਾਂ ਚੱਲ ਰਹੀਆਂ ਨੇ। ਤੇ ਮੈਂ ਫੇਰ ਅਪੀਲ ਕਰਦਾ, ਖੂਨਦਾਨ ਦਾ ਕੈਂਪ ਚੱਲ ਰਿਹਾ ਹੈ, ਜਿਹੜੇ ਕਿ ਪੁਰਾਣੀ ਬਲੱਡ ਕੈਂਪ ਵਿੱਚ ਦਾਨ ਪੁੰਨ ਕਰਨਾ ਚਾਹੁੰਦੇ ਨੇ ਆਪਣਾ ਖੂਨਦਾਨ, ਉਹ ਜ਼ਰੂਰ ਹਿੱਸਾ ਪਾਓ। ਮੈਂ ਫਿਰ ਅੰਤ ਵਿੱਚ ਗਲੋਬਲ ਟੀਵੀ ਦਾ ਧੰਨਵਾਦੀ ਹਾਂ।
ਖੂਨਦਾਨ ਮਹਾਦਾਨ ਹੁੰਦਾ ਹੈ। ਕਿਸੇ ਨੂੰ ਮੌਤ ਦੇ ਮੂੰਹ ਚੋਂ ਬਚਾਉਣ ਦੇ ਲਈ ਜੇਕਰ ਸਾਡਾ ਖੂਨ ਕਿਸੇ ਦੇ ਕੰਮ ਆ ਜਾਵੇ ਤਾਂ ਇਸ ਤੋਂ ਵੱਡਾ ਦਾਨ ਭਲਾ ਹੋਰ ਕੀ ਹੋ ਸਕਦਾ ਹੈ। ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜੇ ਤੇ ਅਜਿਹੇ ਕਾਰਜ ਹੋਣੇ ਜਿੱਥੇ ਬੇਹੱਦ ਜ਼ਰੂਰੀ ਨੇ, ਉੱਥੇ ਹੀ ਸਾਡੇ ਗੁਰੂਆਂ ਦੁਆਰਾ ਦਿੱਤੀਆਂ ਗਈਆਂ ਸ਼ਹਾਦਤਾਂ ਲਈ ਸਾਡੇ ਵੱਲੋਂ ਵੀ ਸੱਚੀ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਕਿਉਂਕਿ ਜੇਕਰ ਕੋਈ ਇੱਕ ਜਣਾ ਬਲੱਡ ਡੋਨੇਟ ਕਰਦਾ ਹੈ ਤਾਂ ਉਸ ਦੇ ਨਾਲ ਬਹੁਤ ਸਾਰੀਆਂ ਜਾਨਾਂ ਬਚਾਈਆਂ ਜਾ ਸਕਦੀਆਂ ਨੇ।
ਅੱਜ ਜਿਸ ਤਰ੍ਹਾਂ ਆਪ ਦੇਖ ਰਹੇ ਹੋ ਕਿ ਪੰਚਮ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ, ਜੋ ਕਿ ਇੱਥੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਹੀ ਹੁੰਮ ਹੁਮਾ ਕੇ ਮਨਾਇਆ ਜਾ ਰਿਹਾ ਹੈ, ਔਰ ਇੱਥੇ ਸ਼ਰਧਾ ਦੇ ਫੁੱਲ ਜਿਹੜੇ ਹੈਗੇ ਆ, ਅਸੀਂ ਜੋ ਅਰਪਿਤ ਕਰ ਰਹੇ ਹਾਂ, ਉਹ ਬਲੱਡ ਕੈਂਪ ਲਾ ਕੇ ਕਰ ਰਹੇ ਹਾਂ। ਤੇ ਖੂਨਦਾਨ ਇੱਕ ਮਹਾਦਾਨ ਹੈ, ਜਿਹਦੇ ਵਿੱਚ ਕਿ ਇੱਕ ਵਾਰੀ ਅਸੀਂ ਬਲੱਡ ਜੋ ਡੋਨੇਟ ਕਰਦੇ ਹਾਂ ਤੇ ਛੇ ਬੰਦੇ ਦੀ ਜਾਨ ਅਸੀਂ ਬਚਾਉਂਦੇ ਹਾਂ, ਤੇ ਇਹ ਮਨੁੱਖਤਾ ਦਾ ਇੱਕ ਬਹੁਤ ਵੱਡੀ ਸੇਵਾ ਹੈ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜ਼ਰੂਰ ਇਹ ਖੂਨਦਾਨ 'ਚ ਹਿੱਸਾ ਲਓ ਔਰ ਗੁਰੂ ਕੀ ਖੁਸ਼ੀਆਂ ਪ੍ਰਾਪਤ ਕਰੋ ਜੀ।
ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਵਿਖੇ ਵੱਖਰੇ ਤਰੀਕੇ ਦੇ ਨਾਲ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਸਿਟੀ ਤੋਂ ਵੈਨਸ ਆਈਆਂ ਹੋਈਆਂ ਸਨ। ਉਹਨਾਂ ਵੱਲੋਂ ਬਲੱਡ ਕਲੈਕਟ ਕਰਕੇ ਬਲੱਡ ਬੈਂਕ ਤੱਕ ਪਹੁੰਚਾਇਆ ਗਿਆ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਸ਼ਹਾਦਤ ਦੇ ਮੌਕੇ ਤੇ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਦੀ ਕਮੇਟੀ ਵੱਲੋਂ ਕੀਤਾ ਗਿਆ ਇਹ ਉਪਰਾਲਾ ਬੇਹੱਦ ਸ਼ਲਾਘਾਯੋਗ ਉਪਰਾਲਾ ਸੀ। ਉਮੀਦ ਕਰਦੀ ਹਾਂ ਕਿ ਹੋਰ ਗੁਰੂ ਘਰਾਂ ਦੀਆਂ ਕਮੇਟੀਆਂ ਵੱਲੋਂ ਵੀ ਅਜਿਹੇ ਉਪਰਾਲੇ ਕਰਵਾਏ ਜਾਣਗੇ। ਨਿਊਯਾਰਕ ਤੋਂ ਗਿੱਲਪ੍ਰਦੀਪ ਦੀ ਰਿਪੋਰਟ, global punjab tv. ਫਰੈਜ਼ਨੋ ਦੇ ਗੋਲਡਨ ਪੈਲੇਸ ਵਿਖੇ ਤੀਆਂ ਅਤੇ ਪੰਜਾਬੀ ਟੈਲੈਂਟ ਸ਼ੋਅ ਕਰਵਾਇਆ ਗਿਆ। ਸੱਜ ਧੱਜ ਕੇ ਆਈਆਂ ਹੋਈਆਂ ਬੱਚੀਆਂ, ਮੁਟਿਆਰਾਂ ਤੇ ਬੀਬੀਆਂ ਨੇ ਇਸ ਇਵੈਂਟ ਦਾ ਬੇਹੱਦ ਆਨੰਦ ਮਾਣਿਆ। ਇਸ ਮੌਕੇ ਤੇ ਗਿੱਧੇ ਅਤੇ ਡਾਂਸ ਦੀ ਪੇਸ਼ਕਾਰੀ ਦੇ ਨਾਲ ਨਾਲ ਖਾਣ ਪੀਣ, ਸੂਟਾਂ, ਗਹਿਣਿਆਂ, ਫੁਲਕਾਰੀਆਂ ਦੇ ਸਟਾਲ ਵੀ ਵੇਖਣ ਨੂੰ ਮਿਲੇ। ਦੁਨੀਆ ਵਿੱਚ ਇੱਕ ਪੰਜਾਬੀ ਸੱਭਿਆਚਾਰ ਹੀ ਅਜਿਹਾ ਸੱਭਿਆਚਾਰ ਹੈ ਜੋ ਦਿਨ ਤਿਉਹਾਰਾਂ ਅਤੇ ਰਸਮਾਂ ਦੇ ਨਾਲ ਭਰਿਆ ਪਿਆ ਹੈ। ਪਰ ਇਹ ਸਭ ਕੁਝ ਵਿਦੇਸ਼ੀ ਪ੍ਰਭਾਵ ਅਤੇ ਭਾਰਤ ਸਰਕਾਰ ਦੀਆਂ ਪੰਜਾਬ ਪ੍ਰਤੀ ਗਲਤ ਨੀਤੀਆਂ ਕਰਕੇ ਘਟਦੇ ਜਾ ਰਹੇ ਨੇ। ਪਰ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀਆਂ ਨੇ ਇਹਨਾਂ ਨੂੰ ਜੀਵਤ ਹੀ ਨਹੀਂ, ਸਗੋਂ ਸਮੇਂ-ਸਮੇਂ ਸੈਮੀਨਾਰ ਕਰ ਜਾਂ ਮੇਲੇ ਲਗਾ ਅਗਲੀ ਪੀੜ੍ਹੀ ਨੂੰ ਵੀ ਨਾਲ ਜੋੜਿਆ।
ਅਜਿਹਾ ਹੀ ਕਰਦੇ ਹੋਏ ਗੋਲਡਨ ਪੈਲੇਸ ਫ੍ਰੈਸਨੋ ਦੇ ਮਾਲਕ ਗੈਰੀ ਸ਼ੀਰਾ ਤੇ ਉਹਨਾਂ ਦੀ ਪਤਨੀ ਕੁਲਦੀਪ ਕੌਰ ਨੇ ਸਹਿਯੋਗੀਆਂ ਦੀ ਮਦਦ ਦੇ ਨਾਲ ਨਿਰੋਲ ਔਰਤਾਂ ਦੇ ਲਈ ਤੀਆਂ ਦੋ ਹਜ਼ਾਰ ਚੌਵੀ ਅਤੇ ਪੰਜਾਬੀ ਟੈਲੈਂਟ ਸ਼ੋਅ ਕਰਵਾਇਆ, ਜਿਸ ਦੇ ਵਿੱਚ ਪੰਜਾਬ ਪੰਜਾਬੀਅਤ ਦੀ ਗੱਲ ਹੋਈ ਤੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਅਤੇ ਚੁਰਾਸੀ ਦੇ ਸ਼ਹੀਦਾਂ ਨੂੰ ਨਮਨ ਕੀਤਾ ਗਿਆ।
ਰਾਵੀ ਦੀਆਂ ਛੱਲਾਂ ਹਾਏ ਅੱਜ ਤੱਕ ਰੋਂਦੀਆਂ ਨੇ, ਪੰਜਵੇਂ ਗੁਰਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਪੰਜਵੇਂ ਗੁਰਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਸ਼ਾਂਤੀ ਦੇ ਪੁੰਜ ਔਰ ਤੇਰਾ ਕੀਆ ਮੀਠਾ ਲਾਗੇ, ਇਹ ਸਬਕ ਤਮਾਮ ਖਲਕਤ ਨੂੰ ਸਿਖਾਉਣ ਵਾਲੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਇੱਕ ਵਾਰੀ ਫੇਰ ਸਿਰ ਝੁਕਾਉਂਦੇ ਹੋਏ ਤਮਾਮ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।
ਇਸ ਸਮੇਂ ਤੇ ਪੰਜਾਬੀ ਮੁਟਿਆਰਾਂ ਨੇ ਵੀ ਗੀਤਾਂ ਅਤੇ ਬੋਲੀਆਂ ਰਾਹੀਂ ਪੰਜਾਬ ਦੀ ਯਾਦ ਤਾਜ਼ਾ ਕਰਵਾਈ। ਇਸ ਮੌਕੇ ਤੇ ਸਾਰਿਆਂ ਨੇ ਤੀਆਂ ਦੇ ਸੱਭਿਆਚਾਰਕ ਮੇਲੇ ਦਾ ਖੂਬ ਆਨੰਦ ਮਾਣਿਆ। ਇਸ ਮੇਲੇ ਦੀ ਖਾਸੀਅਤ ਇਹ ਰਹੀ ਕਿ ਪੰਜਾਬੀ ਭਾਈਚਾਰੇ ਦੀਆਂ ਨਾਮਵਰ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਟੈਲੈਂਟ ਸ਼ੋਅ ਦੇ ਦੌਰਾਨ ਬੀਬੀਆਂ ਨੇ ਖੂਬ ਰੰਗ ਬੰਨ੍ਹਿਆ।
ਟੱਪੇ ਟੱਪਿਆਂ ਦੀ ਲੈ ਵਾਰੀ, ਟੱਪੇ ਟੱਪਿਆਂ ਦੀ ਲੈ ਵਾਰੀ, ਮੈਂ ਜੱਟੀ ਮਾਲਵੇ ਦੀ ਟੱਪਿਆਂ ਤੋਂ ਨਾ ਹਾਰੀ, ਮੈਂ ਜੱਟੀ ਮਾਲਵੇ ਦੀ ਟੱਪਿਆਂ ਤੋਂ ਨਾ ਹਾਰੀ। ਸਤਿ ਸ਼੍ਰੀ ਅਕਾਲ।
ਇਸ ਸਮੇਂ ਤੇ ਲੱਗੇ ਹੋਏ ਗਹਿਣੇ, ਕੱਪੜੇ ਤੇ ਫੂਡ ਦੇ ਸਟਾਲ ਵੀ ਖਿੱਚ ਦਾ ਕੇਂਦਰ ਰਹੇ। ਇਸ ਦੇ ਦੌਰਾਨ ਬਹੁਤ ਸਾਰੇ ਰੈਫਲ ਇਨਾਮ ਵੀ ਕੱਢੇ ਗਏ। ਸਟੇਜ ਸੰਚਾਲਨ ਭੈਣ ਜੀ ਆਸ਼ਾ ਸ਼ਰਮਾ ਨੇ ਬਾਖੂਬੀ ਨਿਭਾਈ।
ਕਹਿੰਦੇ ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣ ਦਾ ਯਾਰੋ ਵੱਲ ਹੋਵੇ। ਬੁੱਲ੍ਹਾ ਤੇ ਇੱਕੋ ਹੀ ਨੱਚਿਆ ਸੀ ਨਾ, ਤੇ ਫਿਰ ਬੱਲੇ ਦੇ ਅੱਗੇ ਸਾਰੇ ਨੱਚੇ। ਨੱਚ ਕੇ ਯਾਰ ਨੂੰ ਵੀ ਮਨਾਇਆ ਜਾ ਸਕਦਾ, ਨੱਚਣਾ ਇਬਾਦਤ ਹੈ ਸਭ ਤੋਂ ਵੱਡੀ। ਕਹਿੰਦੇ ਪੌਣ ਫਿਰੇ ਨਸ਼ਿਆਈ ਸਾਡੇ ਵਿਹੜੇ ਵਿੱਚ, ਜਦ ਤੂੰ ਫੇਰੀ ਪਾਈ ਸਾਡੇ ਵਿਹੜੇ ਵਿੱਚ। ਪੌਣ ਫਿਰੇ ਨਸ਼ਿਆਈ ਸਾਡੇ ਵਿਹੜੇ ਵਿੱਚ, ਜਦ ਤੂੰ ਫੇਰੀ ਪਾਈ ਸਾਡੇ ਵਿਹੜੇ ਵਿੱਚ। ਮੇਲੇ ਦੇ ਵਿੱਚ ਹਾਲੇ ਕਦਮ ਟਿਕਾਇਆ ਸੀ, ਮਹਿਕਾਂ ਸ਼ਹਿਬਰ ਲਾਈ ਸਾਡੇ ਵਿਹੜੇ ਵਿੱਚ।
ਇਸ ਸਮੇਂ ਬੀਬੀਆਂ ਦੇ ਠਾਠਾਂ ਮਾਰਦੇ ਇਕੱਠ ਦੇ ਨਾਲ ਤੀਆਂ ਦਾ ਇਹ ਪ੍ਰੋਗਰਾਮ ਬਹੁਤ ਹੀ ਯਾਦਗਾਰ ਹੋ ਨਿਬੜਿਆ। ਫ੍ਰੈਸਨੋ ਕੈਲੀਫੋਰਨੀਆ ਤੋਂ ਕੁਲਵੰਤ ਉਪਿਤਾਲੀਆ ਦੇ ਨਾਲ ਨੀਟਾ ਮਾਚੀਕੇ ਦੀ ਰਿਪੋਰਟ, global punjab tv. Gurdwara Nanak Prakash Fresno ਵਿਖੇ ਵਿਸ਼ੇਸ਼ ਤੌਰ ਤੇ ਇੱਕ ਇਵੈਂਟ ਰੱਖਿਆ ਗਿਆ, ਜਿਸ ਦੇ ਵਿੱਚ ਫ੍ਰੈਸਨੋ ਦੀ ਧਰਤੀ ਤੇ ਦੋ ਨਵੇਂ ਬਣੇ ਪੁਲਿਸ ਅਫਸਰ ਗੁਰਸਿੱਖ ਨੌਜਵਾਨ ਇਕਰਾਜ ਸਿੰਘ ਉੱਭੀ ਅਤੇ ਗਗਨਦੀਪ ਸਿੰਘ ਸਿੱਧੂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਸਾਰੀ ਪੰਜਾਬੀ ਕਮਿਊਨਿਟੀ ਵੱਲੋਂ ਨੌਜਵਾਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਗਈ, ਉੱਥੇ ਹੀ ਨੌਜਵਾਨਾਂ ਵੱਲੋਂ ਆਪਣੀ ਹਮ ਉਮਰ ਅਤੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੁੜਨ ਤੇ ਪੜ੍ਹਾਈ ਦੇ ਵੱਲ ਧਿਆਨ ਦੇ ਕੇ ਵਧੀਆ ਅਫਸਰ ਬਣਨ ਦੇ ਲਈ ਪ੍ਰੇਰਿਆ ਗਿਆ।
ਗੁਰਦੁਆਰਾ ਨਾਨਕ ਪ੍ਰਕਾਸ਼ ਫ੍ਰਿਜ਼ਨੋ ਵੱਲੋਂ ਸ਼ੈਰਿਫ ਡਿਪਾਰਟਮੈਂਟ ਵਿੱਚ ਪੁਲਿਸ ਅਫਸਰ ਭਰਤੀ ਹੋਏ ਸਾਬਤ ਸੂਰਤ ਸਿੱਖ ਨੌਜਵਾਨ ਇਕਰਾਜ ਸਿੰਘ ਉੱਬੀ ਸਪੁੱਤਰ ਪੱਤਰਕਾਰ ਕੁਲਵੰਤ ਸਿੰਘ ਧਾਲੀਆਂ ਅਤੇ ਗਗਨਦੀਪ ਸਿੰਘ ਸਿੱਧੂ ਸਪੁੱਤਰ ਬਾਬਾ ਅਵਤਾਰ ਸਿੰਘ ਫਿਕਰੀ ਵਾਲੋ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫ੍ਰਿਜ਼ਨੋ ਕੈਲੀਫੋਰਨੀਆ ਦੀ ਪ੍ਰਬੰਧਕ ਕਮੇਟੀ ਵੱਲੋਂ ਵਿਦੇਸ਼ਾਂ ਵਿੱਚ ਰਹਿੰਦਿਆਂ ਗੁਰਸਿੱਖ ਸਰੂਪ ਵਿੱਚ ਸੇਵਾਵਾਂ ਨਿਭਾਉਣ ਬਦਲੇ ਸਰੋਪੇ ਅਤੇ ਪਲਾਕ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸ਼ੈਰਿਫ ਡਿਪਾਰਟਮੈਂਟ ਦੇ ਸੀਨੀਅਰ ਅਫਸਰਾਂ ਨੂੰ ਵੀ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਸਮੇਂ ਤੇ ਸਟੇਜ ਤੇ ਬੋਲਦਿਆਂ ਸ਼ੈਰਿਫ ਇਕਰਾਜ ਸਿੰਘ ਉੱਬੀ ਅਤੇ ਗਗਨਦੀਪ ਸਿੰਘ ਸਿੱਧੂ ਨੇ ਸੰਗਤਾਂ ਦੇ ਨਾਲ ਆਪਣੀ ਪੜ੍ਹਾਈ ਅਤੇ ਇਸ ਖੇਤਰ ਵਿੱਚ ਆਉਣ ਲਈ ਪ੍ਰੇਰਿਤ ਕੀਤਾ, ਜਦਕਿ ਸ਼ੈਰਿਫ ਵਿਭਾਗ ਦੀ ਸੀਨੀਅਰ ਅਧਿਕਾਰੀ ਟੀ ਹੈਲਾਮੋ ਨੇ ਵੀ ਸੰਗਤਾਂ ਨੂੰ ਸੰਬੋਧਨ ਕੀਤਾ। ਇਸ ਸਮੇਂ ਤੇ ਬਾਬਾ ਅਵਤਾਰ ਸਿੰਘ ਜੀ ਅਤੇ ਪੱਤਰਕਾਰ ਨੀਟਾ ਮਾਛੀਕੇ ਨੇ ਵੀ ਮੀਡੀਆ ਰਾਹੀਂ ਬੋਲਦਿਆਂ ਹੋਇਆਂ ਇਹਨਾਂ ਦੋਵੇਂ ਨੌਜਵਾਨਾਂ ਨੂੰ ਵਧਾਈ ਅਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋਏ ਬੱਚਿਆਂ ਨੂੰ ਗੁਰਸਿੱਖੀ ਵੱਲ ਪ੍ਰੇਰਿਤ ਕਰਨ ਵਾਲੇ ਅਜਿਹੇ ਪ੍ਰੋਗਰਾਮ ਉਲੀਕਣ ਦੇ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ।
ਅੱਜ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਵਿਖੇ ਜਿੰਨੇ ਵੀ ਇਸ ਇਲਾਕੇ ਦੇ ਵਿੱਚੋਂ ਬੱਚੇ ਸਿੱਖੀ ਸਰੂਪ ਦੇ ਵਿੱਚ ਵੱਖਰੇ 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 ਮਹਿਕਮਿਆਂ ਦੇ ਵਿੱਚ ਵੱਖਰੇ ਵੱਖਰੇ ਡਿਊਟੀਆਂ ਕਰ ਰਹੇ ਨੇ, ਭਾਵੇਂ ਸਿਟੀ ਸਿਟੀ 'ਚ ਨੇ, ਭਾਵੇਂ ਉਹ ਸ਼ਹਿਰ ਦੇ ਵਿੱਚ ਨੇ, ਜੇ ਜਿਨ੍ਹਾਂ ਦੇ ਵਿੱਚੋਂ ਅੱਜ ਸਾਡਾ ਭੁਝੰਗੀ ਭਾਈ ਗਗਨਦੀਪ ਸਿੰਘ ਅਤੇ ਭਾਈ ਰਾਜ ਸਿੰਘ ਇਹ ਸ਼ਹਿਰ ਦੇ ਵਿੱਚ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਉਹਨਾਂ ਦਾ ਅੱਜ ਮਾਨ ਸਨਮਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੁੱਚੀ ਸੰਗਤ ਵੱਲੋਂ ਕੀਤਾ ਗਿਆ। ਬਹੁਤ ਬਹੁਤ ਧੰਨਵਾਦ।
ਅੱਜ ਬੜਾ ਖੁਸ਼ੀ ਦਾ ਦਿਨ ਆ ਕਿ ਗੁਰਦੁਆਰਾ ਨਾਨਕ ਪ੍ਰਕਾਸ਼ ਵਿਖੇ ਅ, ਸਾਡੇ ਦੋ ਜਿਹੜੇ ਸਿੰਘ ਸ਼ੈਰਿਫ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਏ ਆ। ਉਹਨਾਂ ਦੇ ਵਿੱਚੋਂ ਇੱਕ ਸਾਡਾ ਜਿਹੜਾ ਬੇਟਾ ਉਹ ਬਾਬਾ ਅਵਤਾਰ ਸਿੰਘ ਜੀ, ਉਹਨਾਂ ਦਾ ਬੇਟਾ ਹੋਣਹਾਰ ਪੁੱਤਰ, ਤੇ ਦੂਸਰਾ ਸਾਡੇ ਪੱਤਰਕਾਰ ਕੁਲਵੰਤ ਵੀ ਧਾਲੀਆ, ਉਹਨਾਂ ਦਾ ਬੇਟਾ। ਤੇ ਅਸੀਂ ਦੋਹਾਂ ਹੀ ਪਰਿਵਾਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਤੇ ਆਸ ਕਰਦੇ ਆ ਵੀ ਇਹਨਾਂ ਤੋਂ ਹੋਰ ਜਾਗ, ਜਿਵੇਂ ਕਹਿੰਦਾ, ਸਿੱਖ ਕੇ ਜਿਹੜੀ ਨਵੀਂ ਪੀੜ੍ਹੀ ਆ ਸਾਡੇ ਇਸ ਪਾਸੇ ਵੱਲ ਨੂੰ ਆਵੇ, ਆਰਮਡ ਫੋਰਸ ਦੇ ਵਿੱਚ ਜਾਵੇ। ਤੇ ਨਾਲ ਦੀ ਨਾਲ ਗੁਰਦੁਆਰਾ ਨਾਨਕ ਪ੍ਰਕਾਸ਼ ਵੱਲੋਂ ਅੱਜ ਛੋਟੇ ਬੱਚੇ ਜਿਹੜਾ ਇੱਥੇ ਸਕੂਲ ਚੱਲ ਰਿਹਾ ਪੰਜਾਬੀ ਸਕੂਲ, ਉਹਦੇ ਸੰਬੰਧ ਵਿੱਚ ਵੀ ਪ੍ਰੋਗਰਾਮ ਚੱਲ ਰਹੇ ਹੈਗੇ ਆ, ਉਹਦੀ ਐਨੀਵਰਸਰੀ ਮਨਾਈ ਜਾ ਰਹੀ ਹੈਗੀ ਆ। ਤੇ ਅਸੀਂ ਸਮੂਹ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ ਕਿ ਬੱਚਿਆਂ ਨੂੰ ਪੰਜਾਬੀ ਵੱਲ ਜੋੜ ਰਹੇ ਨੇ ਤੇ ਆਸ ਕਰਦੇ ਆ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਲੈ ਕੇ ਆਉਂਦੇ ਰਹਿਣਗੇ।
ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬੋਲਦੇ ਹੋਏ ਸਰਦਾਰ ਜਗਰੂਪ ਸਿੰਘ ਗਰੇਵਾਲ ਨੇ ਕਿਹਾ ਕਿ ਇਸ ਉਪਰਾਲੇ ਜ਼ਰੀਏ ਅਸੀਂ ਨਵੀਂ ਪੀੜ੍ਹੀ ਨੂੰ ਸਿੱਖ ਸਿਧਾਂਤਾਂ ਦੇ ਨਾਲ ਜੋੜਨ ਦੇ ਲਈ ਯਤਨਸ਼ੀਲ ਹਾਂ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪੱਤਰਕਾਰ ਕੁਲਵੰਤ ਧਾਲੀਆ ਤੇ ਬਾਬਾ ਅਵਤਾਰ ਸਿੰਘ ਫ੍ਰਿਜ਼ਨੋ ਇਲਾਕੇ ਦੀਆਂ ਜਾਣੀਆਂ ਪਛਾਣੀਆਂ ਸ਼ਖਸੀਅਤਾਂ ਨੇ। ਇਹਨਾਂ ਦੇ ਬੱਚਿਆਂ ਦੀਆਂ ਪ੍ਰਾਪਤੀਆਂ ਦੇ ਲਈ ਧਾਲੀਆਂ ਅਤੇ ਸਿੱਧੂ ਪਰਿਵਾਰ ਨੂੰ ਪੰਜਾਬੀ ਭਾਈਚਾਰੇ ਵੱਲੋਂ ਵਧਾਈਆਂ ਦਿੱਤੀਆਂ ਗਈਆਂ ਨੇ। ਇਸ ਮੌਕੇ ਤੇ ਗਗਨਦੀਪ ਸਿੰਘ ਸਿੱਧੂ ਅਤੇ ਇਕਰਾਜ ਸਿੰਘ ਉੱਬੀ ਨੇ
ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਤੇ ਨਵੀਂ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਦੇ ਸਿਧਾਂਤ ਨਾਲ ਜੁੜਨ ਲਈ ਕਿਹਾ। ਇਸ ਮੌਕੇ ਤੇ ਸੁਪੀਰੀਅਰ ਕੋਰਟ ਫ੍ਰਿਜ਼ਨੋ ਵਿੱਚ ਨਿਯੁਕਤ ਜੱਜ ਹੋਏ ਗੁਰਸਿੱਖ ਨੌਜਵਾਨ ਰਾਜ ਸਿੰਘ ਬਦੇਸ਼ਾ ਤੇ ਪ੍ਰਬੰਧਕੀ ਕਮੇਟੀ ਵੱਲੋਂ ਜਗਰੂਪ ਸਿੰਘ ਨੇ ਸੰਗਤਾਂ ਨੂੰ ਸੰਬੋਧਨ ਕੀਤਾ। ਸਮੁੱਚੇ ਭਾਈਚਾਰੇ ਦੁਆਰਾ ਉਲੀਕੇ ਗਏ ਅਜਿਹੇ ਪ੍ਰੋਗਰਾਮ ਜਿੱਥੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਭਾਈਚਾਰੇ ਦਾ ਮਾਣ ਵਧਾਉਂਦੇ ਨੇ, ਉੱਥੇ ਹੀ ਸਮੁੱਚੇ ਪੰਜਾਬੀ ਭਾਈਚਾਰੇ ਦੀ ਦੂਸਰੇ ਭਾਈਚਾਰਿਆਂ ਦੇ ਵਿੱਚ ਪਹਿਚਾਣ ਵੀ ਬਣਦੀ ਹੈ। ਇਸ ਪ੍ਰੋਗਰਾਮ ਦੀ ਸਫਲਤਾ ਅਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਸਮੂਹ ਪ੍ਰਬੰਧਕ ਕਮੇਟੀ ਵਧਾਈ ਦੀ ਪਾਤਰ ਹੈ। ਅਮਿਟ ਪੈੜਾਂ ਛੱਡਦਾ ਇਹ ਪ੍ਰੋਗਰਾਮ ਬਹੁਤ ਹੀ ਯਾਦਗਾਰ ਹੋ ਨਿਬੜਿਆ।
ਪੰਜਾਬੀ ਹੋਣਾ ਬੜੇ ਮਾਣ ਦੀ ਗੱਲ ਹੈ ਕਿ ਬੇਸ਼ੱਕ ਅਸੀਂ ਆਪਣੇ ਦੇਸ਼ ਵਿਦੇਸ਼ ਤੋਂ ਦੂਰ ਆ ਗਏ ਹਾਂ, ਪਰ ਆਪਣੇ ਪੰਜਾਬੀ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਧਰਮ ਨੂੰ ਦੁਨੀਆ ਭਰ ਦੇ ਵਿੱਚ ਅੱਗੇ ਨਾਲ ਲੈ ਕੇ ਚੱਲੇ ਹਾਂ। ਇਹੀ ਖਾਸ ਗੱਲ ਹੈ ਕਿ ਪੰਜਾਬ ਦੇ ਵਿੱਚ ਵਿੱਚ ਬੇਸ਼ੱਕ ਤੁਹਾਨੂੰ ਦਸਤਾਰਾਂ ਨਹੀਂ ਦਿਸਣਗੀਆਂ, ਪਰ ਵਿਦੇਸ਼ਾਂ ਦੇ ਵਿੱਚ ਜਦੋਂ ਤੁਸੀਂ ਸਫ਼ਰ ਕਰਦੇ ਹੋ ਜਾਂ ਕਦੇ ਆਉਂ ਤਾਂ ਦੇਖੋ, ਇੱਥੇ ਪੰਜਾਬੀਆਂ ਦੀ ਚੜ੍ਹਦੀ ਕਲਾ, ਆਪਣੇ ਪਹਿਰਾਵੇ ਦੀ, ਆਪਣੀ ਸਿੱਖੀ ਦੀ, ਆਪਣੇ ਸਰੂਪ ਦੀ। ਹੁਣ ਗੱਲ ਕੀ ਕਰੀਏ ਕਿ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੌਕਰੀਆਂ ਕਰਨ ਲਈ ਵੀ ਇੱਥੋਂ ਦੇ ਬੱਚੇ ਆਪਣੇ ਪਹਿਰਾਵੇ ਦੇ ਵਿੱਚ ਜਾਂਦੇ ਆ, ਆਪਣੀ ਪਹਿਚਾਣ ਬਣਾਈ ਆ ਪੰਜਾਬੀਆਂ ਨੇ ਮਿਹਨਤਾਂ ਕਰਕੇ, ਮੱਲਾਂ ਮਾਰ ਕੇ। ਇਹਨਾਂ ਹੀ ਮਿਹਨਤ ਨੂੰ ਫਲ ਪੈਂਦਾ ਜਦ ਬੱਚੇ ਆਪਣੇ ਪਹਿਰਾਵੇ ਦੇ ਵਿੱਚ ਜਾਂਦੇ ਆ ਤੇ ਮਾਪਿਆਂ ਦਾ ਸੀਨਾ ਚੌੜਾ ਹੋ ਜਾਂਦਾ ਕਿ ਸਾਡੇ ਬੱਚੇ ਆਪਣੇ ਸਿੱਖੀ ਸਰੂਪ ਨੂੰ ਕਾਇਮ ਰੱਖ ਕੇ ਪੰਜਾਬੀਅਤ ਦਾ ਮਾਣ ਵਧਾ ਰਹੇ ਆ। ਸੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਉਤਸ਼ਾਹਿਤ ਹੁੰਦੇ ਆ। ਫਰਿਜ਼ਨੋ ਤੋਂ ਮੈਂ ਕੁਲਵੰਤ ਉੱਭੀ ਧਾਲੀਆਂ ਆਪਣੇ ਸਾਥੀ ਨੀਟਾ ਮਾਛੀ ਤੇ ਕੈਮਰਾ ਅਮਰਤਾ ਉੱਭੀ ਨਾਲ।
ਪ੍ਰੋਗਰਾਮ ਤੁਹਾਡੀ ਮਿੰਟ ਦੇ ਵਿੱਚ ਫਿਲਹਾਲ ਇਸ ਹਫਤੇ ਇੰਨਾ ਹੀ। ਮਿਲਾਂਗੇ ਅਗਲੇ ਹਫਤੇ ਕੁਝ ਹੋਰ ਨਵੀਆਂ ਸਰਗਰਮੀਆਂ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਯਾਨੀ ਕਿ ਨਵਦੀਪ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।